ਦੀ ਲੜਾਈ ਜਿਹੜੇ ਮੁਲਾਜ਼ਮ ਲੋਕ ਲੜ ਰਹੇ ਨੇ, ਲੇਕਿਨ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਮੁਲਾਜ਼ਮ ਓਲਡ ਪੈਨਸ਼ਨ ਸਕੀਮ ਦੀ ਲੜਾਈ ਲੜ ਰਹੇ ਨੇ। ਕੀ ਹੁੰਦਾ ਸੀ ਸਪੀਕਰ ਸਾਹਿਬ, 50% ਜਿਹੜੀ ਬੇਸਿਕ ਸੈਲਰੀ ਚੋਂ ਕੱਟ ਲਿਆ ਜਾਂਦਾ ਸੀ ਤੇ ਨਾਲ ਡੀਏ, ਉਹ ਉਸ ਤੋਂ ਬਾਅਦ ਉਹਨਾਂ ਨੂੰ ਪੈਨਸ਼ਨ ਦੇ ਦਿੱਤੀ ਜਾਂਦੀ ਸੀ। ਫਿਰ 2004 ਚ ਬੀਜੇਪੀ ਦੀ ਸਰਕਾਰ ਆਈ ਕੇਂਦਰ ਚ, ਉਹਨਾਂ ਨੇ NPS ਜਿਹੜੀ ਸਕੀਮ ਲਾਗੂ ਕਰਤੀ, ਜਿਹਦੇ ਵਿੱਚ 14% ਬੇਸਿਕ ਸੈਲਰੀ ਜਿਹੜੀ ਸਰਕਾਰ ਦਿੰਦੀ ਹੈ, ਕੰਟਰੀਬਿਊਟ ਕਰਦੀ ਹੈ, EMPLOYEE contribute ਕਰਦਾ ਉਹਦੇ ਚ 10% ਜੀ। ਹੁਣ ਜਿਹੜੇ EMPLOYEES ਹੈ, ਉਹ ਕਹਿੰਦੇ ਕਿ ਅਸੀਂ ਜਿਹੜੀ ਇਹ NPS ਨਹੀਂ ਲੈਣੀ, ਸਾਨੂੰ OPS ਲਾਗੂ ਕਰੋ। ਸੋ ਮੇਰੀ ਬੇਨਤੀ ਹੈ ਕਿ ਸਰਕਾਰ ਨੇ ਵਾਅਦਾ ਕੀਤਾ ਸੀ, ਇੱਕ ਟਵੀਟ ਹੈ, ਆਦਰਨੀय केजरीवाल साहब ने भी ਕਿਹਾ ਸੀ, हमने पंजाब को वादा किया था कि पंजाब में ओल्ड पेंशन स्कीम लागू करेंगे। आज भगवंत मान जी ने वादा पूरा किया है, पंजाब के सभी कर्मचारियों को बधाई। न्यू पेंशन स्कीम नाइंसाफी है, पूरे देश में वापस OPS लागू होना चाहिए। HP और हिमाचल प्रदेश और गुजरात की जनता मौका देगी तो वहां भी OPS लागू करेंगे। After that what happened, Speaker ਸਾਹਿਬ?
ਤੁਹਾਡੀ ਗੱਲ ਆ ਗਈ ਜੀ।
ਨਹੀਂ, ਨਹੀਂ, ਇੱਕ ਨੋਟੀਫਿਕੇਸ਼ਨ ਜਾਰੀ ਹੋਇਆ।
ਤੁਹਾਡੀ ਗੱਲ ਆ ਗਈ।
ਇਹਨਾਂ ਨੇ 18 ਨਵੰਬਰ 2022 ਨੂੰ। ਸਟਿਲ OPS ਜਿਹੜੀ ਸਕੀਮ ਹੈ, ਉਦੋਂ ਬਾਅਦ ਉਹ ਉਵੇਂ ਪੈਂਡਿੰਗ ਦੀ ਪੈਂਡਿੰਗ ਪਈ ਹੈ। ਤਿੰਨ ਰਾਜਾਂ ਨੇ, ਹਿਮਾਚਲ ਪ੍ਰਦੇਸ਼ ਸਾਡੇ ਤੋਂ ਬਾਅਦ ਸਰਕਾਰ ਬਣੀ ਸੀ, ਪਹਿਲੀ ਕੈਬਨਿਟ ਦੇ ਵਿੱਚ OPS ਲਾਗੂ ਕਰ ਦਿੱਤੀ ਗਈ ਹੈ।
ਤੁਹਾਡੀ ਗੱਲ ਆ ਗਈ। ਕਾਕਾ ਬਰਾੜ।